ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ, ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ।
ਬੱਲੇ ਓ ਬੱਲੇ ਸ਼ੇਰਾ, ਐਤਕੀ ਸਾਡੀ ਫਸਲ ਬਹੁਤ ਵਧੀਆ ਹੋਈ ਏ।
ਹਾਂਜੀ ਤਾਇਆ ਜੀ, ਐਤਕੀ ਆਪਣੀ ਫਸਲ ਬਹੁਤ ਵਧੀਆ ਹੋਈ ਹੈ, ਪਰ ਆਪਾਂ ਇੰਨੀ ਪਰਾਲੀ ਦਾ ਕਰਾਂਗੇ ਕੀ?
ਕਰਨਾ ਕੀ ਹੈ, ਇਸ ਨੂੰ ਸਾੜ ਦੇਵਾਂਗੇ।
ਸਾੜਾਂਗੇ ਹੀ, ਘਰੇ ਥੋੜੀ ਲੈ ਕੇ ਜਾਣੀ ਹੈ।
ਨਹੀਂ ਨਹੀਂ ਤਾਇਆ ਜੀ, ਅਸੀਂ ਪਰਾਲੀ ਨੂੰ ਸਾੜਾਂਗੇ ਨਹੀਂ, ਕਿਉਂਕਿ ਪਰਾਲੀ ਨੂੰ ਸਾੜਨ ਨਾਲ ਬਹੁਤ ਪ੍ਰਦੂਸ਼ਣ ਹੁੰਦਾ ਹੈ, ਜਿਸ ਨਾਲ ਸਾਨੂੰ ਕਈ ਬਿਮਾਰੀਆਂ ਲੱਗ ਸਕਦੀਆਂ ਹਨ। ਪਰਾਲੀ ਨੂੰ ਸਾੜਨ ਨਾਲ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵੀ ਬਿਮਾਰੀਆਂ ਲੱਗ ਸਕਦੀਆਂ ਹਨ।
ਪਰ ਵੀਰੇ, ਜੇ ਅਸੀਂ ਪੜਾ- ਪਰਾਲੀ ਨਾ ਸਾੜਾਂਗੇ ਤਾਂ ਅਸੀਂ ਪਰਾਲੀ ਦਾ ਕਰਾਂਗੇ ਕੀ? ਇਸ ਤਰ੍ਹਾਂ ਤਾਂ ਸਾਡੇ ਬਾਪੂ ਦਾ ਤੇ ਕਿਸਾਨਾਂ ਦਾ ਬਹੁਤ ਸਾਰਾ ਨੁਕਸਾਨ ਹੋ ਜਾਏਗਾ।
ਉਹ ਭਲਿਓ ਲੋਕੋ, ਮੈਂ ਕਿਵੇਂ ਸਮਝਾਵਾਂ ਆਪਣੇ ਪਰਿਵਾਰ ਨੂੰ ਕਿ ਪਰਾਲੀ ਨੂੰ ਸਾੜਨ ਨਾਲ ਤਾਂ ਬਹੁਤ ਨੁਕਸਾਨ ਹੁੰਦਾ ਹੈ, ਇਸ ਨਾਲ ਪੂਰੀ ਧਰਤੀ ਤੇ ਪ੍ਰਦੂਸ਼ਣ ਫੈਲ ਜਾਂਦਾ ਹੈ।
ਕੀ ਤੁਸੀਂ ਸਵੇਰੇ ਸਵੇਰੇ ਰੌਲਾ ਪਾਇਆ? ਜਾ ਕੇ ਜਾਓ, ਪਹਿਲਾਂ ਮੈਨੂੰ ਮੇਰੀ ਦਵਾਈ ਲਿਆ ਕੇ ਦਿਓ।
ਦੇਖੋ, ਹੁਣ ਇਸ ਭੈਣ ਨੂੰ ਵੀ ਅਸਥਮੇ ਦੀ ਬਿਮਾਰੀ ਹੋ ਗਈ ਹੈ। ਇਹ ਵੀ ਪਰਾਲੀ ਨੂੰ ਸਾੜਨ ਕਾਰਨ ਹੀ ਹੋਇਆ ਹੈ, ਕਿਉਂਕਿ ਜੋ ਪ੍ਰਦੂਸ਼ਣ ਆਉਂਦਾ ਹੈ, ਉਸ ਨਾਲ ਕਈ ਬਿਮਾਰੀਆਂ ਲੱਗਦੀਆਂ ਹਨ।
ਨਾ ਨਾ, ਇਹ ਪਰਾਲੀ ਦਾ ਕਰਕੇ ਨਹੀਂ ਹੋਇਆ, ਇਹ ਤਾਂ ਇਹਨਾਂ ਦੀ ਖਾਨਦਾਨੀ ਬਿਮਾਰੀ ਹੈ। ਪਹਿਲਾਂ ਇਹਦੇ ਬਾਪੂ ਨੂੰ ਸੀ ਅਤੇ ਹੁਣ ਇਹਨੂੰ ਹੋ ਗਈ।
ਨਹੀਂ ਨਹੀਂ, ਇਹਨਾਂ ਦੀ ਖਾਨਦਾਨੀ ਬਿਮਾਰੀ ਨਹੀਂ ਹੈ, ਕਿਉਂਕਿ ਇਸ ਦਾ ਬਾਪੂ ਜਦ ਖੇਤ ਵਿੱਚ ਪਰਾਲੀ ਨੂੰ ਸਾੜ ਰਿਹਾ ਸੀ ਤਾਂ ਉਸ ਦਾ ਹਵਾ ਉਸ ਦੇ ਫੇਫੜਿਆਂ ਵਿੱਚ ਚਲੀ ਗਈ, ਜਿਸ ਕਾਰਨ ਉਸ ਨੂੰ ਅਸਥਮੇ ਦੀ ਬਿਮਾਰੀ ਹੋ ਗਈ।
ਵੀਰੇ, ਤੈਨੂੰ ਕੀ ਹੋਇਆ ਹੈ? ਤੂੰ ਇੰਜ ਕਿਉਂ ਕਰ ਰਿਹਾ ਹੈ?
ਇਹ ਪਰਾਲੀ ਸਾੜਨ ਕਰਕੇ ਹੋਇਆ ਹੈ। ਪਰਾਲੀ ਦਾ ਧੂੰਆਂ ਮੇਰੀਆਂ ਅੱਖਾਂ ਵਿੱਚ ਪੈ ਗਿਆ, ਜਿਸ ਕਰਕੇ ਮੈਂ ਟਰਾਲੀ ਵਿੱਚ ਵੱਜਾ। ਇਹ ਤਾਂ ਰੱਬ ਦਾ ਸ਼ੁਕਰ ਹੈ ਮੈਂ ਬਚ ਗਿਆ, ਨਹੀਂ ਤਾਂ ਮੈਂ ਤਾਂ ਅੱਜ ਮਰ ਹੀ ਜਾਣਾ ਸੀ।
ਹਾਂ ਹਾਂ, ਇਹ ਸਭ ਸੱਚ ਹੀ ਕਹਿ ਰਹੇ ਨੇ। ਮੈਂ ਨਾਲ ਦੇ ਹਸਪਤਾਲ ਵਾਲੀ ਡਾਕਟਰ ਹਾਂ। ਮੇਰੇ ਤੋਂ ਸਭ ਤੋਂ ਜ਼ਿਆਦਾ ਕੇਸਿਸ ਪਰਾਲੀ ਸਾੜਨ 'ਤੇ ਆ ਰਹੇ ਹਨ। ਕਿਸੇ ਨੂੰ ਸਾਹ ਦੀ ਬਿਮਾਰੀ, ਕਿਸੇ ਨੂੰ ਅਸਥਮੇ ਦੀ ਬਿਮਾਰੀ ਅਤੇ ਕਿਸੇ ਨੂੰ ਅੱਖਾਂ ਵਿੱਚ ਜਲਨ। ਇਹ ਸਭ ਇਹ ਸਭ ਬਿਮਾਰੀਆਂ ਪਰਾਲੀ ਸਾੜਨ ਦੇ ਕਾਰਨ ਹੀ ਹੋ ਰਹੀਆਂ ਹਨ।
ਆਓ ਧਰਤੀ ਮਾਂ ਬਚਾਈਏ, ਪਰਾਲੀ ਨੂੰ ਅੱਗ ਨਾ ਲਾਈਏ।
ਆਓ ਧਰਤੀ ਮਾਂ ਬਚਾਈਏ, ਪਰਾਲੀ ਨੂੰ ਅੱਗ ਨਾ ਲਾਈਏ।
ਜਿਵੇਂ ਕਿ ਤੁਸੀਂ ਦੇਖਿਆ ਹੀ ਹੈ ਕਿ ਪਰਾਲੀ ਨੂੰ ਸਾੜਨ ਨਾਲ ਤਾਂ ਬਹੁਤ ਸਾਰੇ ਨੁਕਸਾਨ ਹੁੰਦੇ ਹਨ। ਇਸ ਲਈ ਸਾਨੂੰ ਪਰਾਲੀ ਨੂੰ ਨਹੀਂ ਸਾੜਨਾ ਚਾਹੀਦਾ, ਕਿਉਂਕਿ ਪਰਾਲੀ ਨੂੰ ਸਾੜਨ ਨਾਲ ਸਾਹ ਦੀਆਂ ਬਿਮਾਰੀਆਂ, ਅਸਥਮਾ ਅਤੇ ਅੱਖਾਂ ਵਿੱਚ ਜਲਣ ਵਰਗੀਆਂ ਬਿਮਾਰੀਆਂ ਹੁੰਦੀਆਂ ਹਨ। ਪਰਾਲੀ ਨੂੰ ਸਾੜਨ ਨਾਲ ਸੜਕ ਹਾਦਸੇ ਵੀ ਬਹੁਤ ਹੁੰਦੇ ਹਨ, ਜਿਸ ਕਾਰਨ ਜਾਨ ਜਾਣ ਦਾ ਵੀ ਖਤਰਾ ਹੁੰਦਾ ਹੈ। ਪਰਾਲੀ ਨੂੰ ਸਾੜਨ ਤੋਂ ਬਜਾਏ ਇਸ ਨੂੰ ਹੋਰ ਤਰੀਕਿਆਂ ਨਾਲ ਵੀ ਵਰਤਿਆ ਜਾ ਸਕਦਾ ਹੈ, ਜਿਵੇਂ ਕਿ ਅਸੀਂ ਇਸ ਨੂੰ ਪਸ਼ੂਆਂ ਦੀ ਖਾਦ ਵਜੋਂ ਵਰਤ ਸਕਦੇ ਹਾਂ, ਇਸ ਨੂੰ ਅਸੀਂ ਪਸ਼ੂਆਂ ਦੇ ਚਾਰੇ ਵਜੋਂ ਵਰਤ ਸਕਦੇ ਹਾਂ ਅਤੇ ਇਸ ਨੂੰ ਅਸੀਂ ਖੇਤ ਵਿੱਚ ਰਲਾ ਕੇ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਵਧਾ ਸਕਦੇ ਹਾਂ। ਆਓ ਧਰਤੀ ਮਾਂ ਬਚਾਈਏ,
ਪਰਾਲੀ ਨੂੰ ਅੱਗ ਨਾ ਲਾਈਏ।
ਆਓ ਧਰਤੀ ਮਾਂ ਬਚਾਈਏ,
ਪਰਾਲੀ ਨੂੰ ਅੱਗ ਨਾ ਲਾਈਏ।
ਧੰਨਵਾਦ।